ਵਾਹਿਗੁਰੂ।
ਸਰ, ਹੁਣੇ ਹੀ ਕੱਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਰਿਜ਼ਲਟ ਆਏ ਆ, ਪਹਿਲਾਂ ਚੋਣਾਂ ਬਹੁਤ ਮਤਲਬ ਅਮਨ ਅਮਾਨ ਦੇ ਨਾਲ ਲੋਕਾਂ ਨੇ ਆਪਸੀ ਸਦਭਾਵਨਾ ਨੂੰ ਬਣਾ ਕੇ ਜਿਹੜੀਆਂ ਕੀਤੀਆਂ। ਹੁਣ ਜਿਹੜੇ ਰਿਜ਼ਲਟ ਆਏ ਆ, ਬੰਪਰ ਮਤਲਬ ਨਤੀਜੇ ਆਮ ਆਦਮੀ ਪਾਰਟੀ ਦੇ ਹੱਕ 'ਚ ਆਏ ਆ। ਆਮ ਆਦਮੀ ਪਾਰਟੀ ਨੇ ਮਤਲਬ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਲੈਵਲ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ ਔਰ ਅਸੀਂ ਅਜਨਾਲੇ ਦੇ ਵਿੱਚ ਵੀ ਅਸੀਂ 33 ਮਤਲਬ ਬਲਾਕ ਸੰਮਤੀ ਜ਼ੋਨ ਸੀਗੇ, ਜਿਹਦੇ ਚੋਂ 32 ਜਿੱਤੇ ਆ ਔਰ 4 ਜ਼ਿਲ੍ਹਾ ਪ੍ਰੀਸ਼ਦ ਸੀਗੇ, ਚਾਰੇ ਦੀਆਂ ਚਾਰੇ ਜਿੱਤੀਆਂ। ਇਸ ਕਰਕੇ ਅਸੀਂ ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਮੱਥਾ ਟੇਕ ਕੇ ਪੰਜਾਬ ਦੇ ਭਲੇ ਲਈ, ਅਜਨਾਲੇ ਹਲਕੇ ਦੇ ਭਲੇ ਲਈ ਜਿਹੜੀ ਆ ਉਹ ਮੱਥਾ ਟੇਕਣ ਆਏ ਆ, ਅਰਦਾਸ ਕਰਨ ਆਏ ਆ ਕਿ ਪ੍ਰਮਾਤਮਾ ਚੜ੍ਹਦੀ ਕਲਾ ਕਰੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਵਿਕਾਸ ਦੇ ਕੰਮ ਸ਼ੁਰੂ ਕੀਤੇ ਆ, ਅਗਲੇ 14 ਮਹੀਨਿਆਂ ਦੇ ਵਿੱਚ ਉਹ ਕੰਪਲੀਟ ਕਰਦੀ। ਅਸੀਂ 27 ਦੇ ਵਿੱਚ ਜਦੋਂ ਜਾਈਏ, ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ, ਆਪਣੇ ਹਲਕਿਆਂ ਦਾ ਵੀ, ਸਟੇਟ ਦਾ ਵੀ, ਜੋ ਕੁਝ ਮਾਨ ਸਾਹਿਬ ਨੇ ਕੀਤਾ ਉਹ ਲੈ ਕੇ ਫੇਰ ਜਾ ਕੇ ਵੋਟਾਂ ਮੰਗਾਂਗੇ। ਅਸੀਂ ਨਾ ਪੰਥ ਦੀ ਗੱਲ ਕਰਦੇ ਹਾਂ, ਨਾ ਜਾਤ ਪਾਤ ਦੀ ਗੱਲ ਕਰਦੇ ਹਾਂ। ਅਸੀਂ ਜਦੋਂ ਗੱਲ ਕਰਦੇ, ਕੰਮ ਦੀ ਗੱਲ ਕਰਦੇ ਹਾਂ, ਵਿਕਾਸ ਦੀ ਗੱਲ ਕਰਦੇ ਹਾਂ। ਹੁਣ ਵੀ ਅਸੀਂ 27 ਦੇ ਵਿੱਚ ਵਿਕਾਸ ਦਾ ਜਿਹੜਾ ਉਹ ਨਾਅਰਾ ਲੈ ਕੇ ਜਾਵਾਂਗੇ ਲੋਕਾਂ।
ਧਾਲੀਵਾਲ ਸਾਹਿਬ, ਕੀ ਸਮਝਦੇ ਆ ਇਹਨੂੰ, ਇਹ 2027 ਦਾ ਸੈਮੀਫਾਈਨਲ ਜਿੱਤਿਆ ਤੁਸੀਂ?
ਉਹ ਜਿਹੜਾ ਮਰਜ਼ੀ ਸਮਝ ਲਓ, ਜੋ ਤਰਨ ਤਾਰਨ ਆਉਂਦੀ ਉਦੋਂ ਵੀ ਕਹਿੰਦੇ ਸੀ ਫਾਈਨਲ ਹੀ ਫਾਈਨਲ ਆ, ਹੁਣ ਸੈਮੀ ਨਹੀਂ, ਫਾਈਨਲ ਹੀ ਫਾਈਨਲ ਆ। ਸੈਮੀ ਸ਼ਬਦ ਲਾ ਦਿਓ ਤੁਸੀਂ ਨਾਲ। ਹੁਣ ਹੁਣ 27 ਦਾ ਵੀ ਫਾਈਨਲ ਹੈ, ਵੀ ਫਾਈਨਲ ਹੀਗਾ।
ਫਾਈਨਲ।
ਲੋਕਾਂ, ਸਾਰੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਦੱਸਤਾ ਵੀ ਕੀ ਚਾਹੁੰਦੇ ਲੋਕ। ਹਾਂ।
ਸਰ, ਇੱਕ ਤੁਸੀਂ ਤੇ ਸੰਧਵਾਂ ਸਾਹਿਬ ਆਪਣੇ ਪਿੰਡ ਤੋਂ ਆਏ
ਨਾ ਨਾ, ਪੰਜ ਛੇ ਜਣੇ ਹਾਂ, ਕੋਈ ਗੱਲ ਨਹੀਂ, ਉਹ ਤਾਂ ਚੱਲਦਾ ਨਹੀਂ, ਕੋਈ ਨਹੀਂ, ਛੋਟੇ, ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ ਨਹੀਂ।
ਤੇ ਕੀ ਕਹਿਣਾ ਚਾਹੁੰਦੇ, ਕੀ ਕਾਰਨ ਕੀ ਰਿਹਾ?
ਮੈਂ ਤਾਂ ਦੇਖੋ, ਮੈਂ ਮਤਲਬ ਆਪਣੇ ਪਿੰਡ 'ਚ ਕੰਮ ਨਹੀਂ ਕਰਦਾ, ਮੇਰੇ ਤੇ ਡਿਊਟੀ ਅਜਨਾਲੇ 'ਚ ਹੈ, ਰਾਜਸਥਾਨ 'ਚ ਹੈ ਮੇਰਾ ਪਿੰਡ।
ਨਹੀਂ, ਪਿੰਡ ਲੈਵਲ ਦੇ ਵਿੱਚ ਕੀ ਗੱਲ
ਅਸੀਂ ਪਿੰਡ 'ਚ ਦਖਲਅੰਦਾਜ਼ੀ ਨਹੀਂ ਕਰਦੇ, ਨਾ ਕਦੀ ਕੀਤੀ ਹੈ। ਫਿਰ ਵੀ ਪਿੰਡ ਦੇ ਲੋਕਾਂ ਨੇ 350 ਤੋਂ ਵੱਧ ਵੋਟ ਪਾਈ। ਅਸੀਂ ਗਏ ਵੀ ਨਹੀਂ ਤਾਂ ਵੀ ਨਹੀਂ, ਆਪੇ ਪਾਈ। ਉਹਨਾਂ ਦਾ thanks ਹੈ, ਧੰਨਵਾਦ ਹੈ। ਪਰ ਅਸੀਂ ਮਤਲਬ ਅਜਨਾਲੇ 'ਚ ਕੰਮ ਕਰਦੇ ਹਾਂ, ਕਰਮ ਭੂਮੀ ਅਜਨਾਲਾ ਹੈ। ਅਜਨਾਲੇ 'ਚ ਜਿਹੜੇ ਨਿਹੰਗਾਂ ਦੇ ਬਾਟੇ ਨੂੰ ਮਾਂਜੇ ਅਕਾਲੀ, ਉਹ ਸਾਨੂੰ ਪੁੱਛਿਆ ਕਰੋ ਤੁਸੀਂ, ਇਹ ਨਾ ਪੁੱਛਿਆ ਕਰੋ ਵੀ ਉੱਥੇ ਕੀ ਹੋਇਆ, ਉੱਥੇ ਕੀ ਹੋਇਆ। ਸਮਝਦੇ ਕਿ ਨਹੀਂ ਗੱਲ? ਹਾਂ,
ਅੱਛਾ, ਮਜੀਠੇ 'ਚ ਕੱਲ੍ਹ ਬੜੀ ਵੱਡੀ ਜਿੱਤ ਹੋਈ ਹੈ ਤੇ ਉਹਨੂੰ ਲੈ ਕੇ ਤਲਬੀਰ ਗਿੱਲ ਹੋਣਾਂ ਨੇ ਸੁਖਬੀਰ ਬਾਦਲ ਨੂੰ ਇਨਵਾਈਟ ਕੀਤਾ ਕਿ ਹੁਣ ਸਾਡੀ ਪਾਰਟੀ 'ਚ ਆ ਜਾਓ ਤੁਸੀਂ।
ਐਵੇਂ ਇਨਵਾਈਟ ਕਰਤਾ ਇਦਾਂ ਦਾ, ਇਦਾਂ ਦੇ ਬੰਦੇ ਸਾਡੀ ਪਾਰਟੀ 'ਚ ਇਹਨਾਂ ਦਾ ਹੀ ਕੰਮ ਹੀ। ਇਹ ਤਾਂ ਖਾ ਗਏ ਪੰਜਾਬ ਨੂੰ ਲੁੱਟ ਕੇ। ਉਹ ਤਲਬੀਰ ਗਿੱਲ ਨੇ ਤਾਂ ਵੈਸੇ ਕਹਿਤਾ ਨਾ, ਕਿਉਂਕਿ ਉਹ ਕਹਿੰਦਾ ਸੀ ਕਿ ਮੈਂ ਇਹਨੂੰ ਆਪਣੀ ਪਾਰਟੀ 'ਚ ਨਹੀਂ ਆਉਣ ਦੇਣਾ। ਸੁਖਬੀਰ ਉਦੋਂ ਕਹਿ ਕੇ ਗਿਆ ਸੀ ਨਾ, ਉਹਨੇ ਤਾਂ ਕਿਹਾ ਹੋਣਾ ਤਲਬੀਰ ਨੇ ਵੀ ਤੂੰ ਆ ਜਾ, ਵੇਖਿਆ ਹੀ ਹੁਣ ਮਜ਼ਾ। ਸਮਝਦੇ ਕਿ ਨਹੀਂ ਗੱਲ? ਪਰ ਮੈਂ ਤਲਬੀਰ ਨੂੰ ਕਹੂੰਗਾ ਵੀ ਇਹਦਾ ਨਾਂ ਹੀ ਨਾ ਲਿਆ ਕਰ। ਹਾਂ, ਇਹਨਾਂ ਦਾ ਨਾਂ ਲੈਣਾ ਵੀ ਮਾੜਾ ਇਹਨਾਂ ਦਾ। ਹਾਂ, ਹੋਰ ਕਿਸੇ ਦਾ ਨਾਂ ਲਿਆ ਕਰ, ਇਹਨਾਂ ਦਾ ਨਾਂ ਕੱਲ੍ਹ ਹੀ ਲੈਂਦੇ ਹੋ। ਇਹ ਤਾਂ ਖਤਮ ਹੋ ਗਏ ਪੰਜਾਬ ਦੇ ਸੀਨ ਤੋਂ।
ਸਰ, ਮਜੀਠੇ ਦੇ ਵਿੱਚ ਜਿਹੜਾ ਭੋਮਾ ਪਿੰਡ ਹੈ, ਉੱਥੇ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਦੀ ਧਰਮਪਤਨੀ ਖੜੀ ਸੀ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਸਰਟੀਫਿਕੇਟ ਨਹੀਂ ਦਿੱਤਾ, ਸਰਟੀਫਿਕੇਟ ਸਰਬਜੀਤ ਨਾਂ ਦੀ ਕਿਸੇ ਦੂਜੀ ਲੇਡੀ ਨੂੰ ਦਿੱਤਾ, ਸਾਡੀ ਜਿੱਤ ਹੋਈ ਸੀ।
ਨਹੀਂ ਨਹੀਂ, ਇਦਾਂ ਨਹੀਂ ਹੋ ਸਕਦਾ ਸਰ, ਬਿਲਕੁਲ ਨਹੀਂ। ਅੰਦਰ ਪੋਲਿੰਗ ਏਜੰਟ ਬੈਠੇ, ਅੰਦਰ ਸਾਰੇ ਬੈਠੇ ਆ, ਉਹਨਾਂ ਦੇ ਸਾਈਨ ਹੁੰਦੇ ਆ। ਇਦਾਂ ਦੀ ਕੋਈ ਗੱਲ ਨਹੀਂ ਵੀ ਕਿਸੇ ਨੇ ਕੋਈ ਧੱਕਾ ਕਰ, ਮਤਲਬ ਹੀ ਨਹੀਂ ਇਦਾਂ ਦੀ ਕੋਈ ਗੱਲ ਨਹੀਂ।
ਇੱਕ ਮਹਿਤੇ ਦੇ ਵਿੱਚ 13 ਪੇਟੀਆਂ ਨਹੀਂ ਲੱਭੀਆਂ ਸਰ।
ਬੈਲਟ ਬਾਕਸ ਜਿਹੜੇ ਹੈਗੇ ਆ?
ਨਾ, ਉਹ ਤਾਂ ਤੁਹਾਨੂੰ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਆ ਜਾਂ ਪੋਲਿੰਗ ਅਫਸਰ ਆ ਜਾਂ ਜਿਹੜਾ ਉੱਤੇ ਅਧਿਕਾਰੀ ਜ਼ਿੰਮੇਵਾਰ ਸੀਗਾ, ਉਹ ਦੱਸ ਸਕਦਾ ਬਹੁਤਾ, ਮੈਨੂੰ ਉਹਦਾ ਪਤਾ ਨਹੀਂ।